ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਕਿਸਾਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਰਵਾਇਤੀ ਫਸਲਾਂ ਕਣਕ ਅਤੇ ਝੋਨੇ ਦੀ ਕਾਸ਼ਤ ਕਰ ਰਹੇ ਹਨ, ਪਰ ਜਿਵੇਂ-ਜਿਵੇਂ ਸਮਾਂ ਬਦਲ ਰਿਹਾ ਹੈ, ਕਿਸਾਨ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਦੀ ਕਾਸ਼ਤ ਕਰਨ ਲੱਗ ਪਿਆ ਹੈ, ਉਹ ਚਾਹੇ ਆਰਗੈਨਿਕ ਫਾਰਮਿੰਗ ਹੋਵੇ ਜਾਂ ਫਰੂਟ ਫਾਰਮਿੰਗ ਹੋਵੇ, ਕਿਉਂਕਿ ਰਵਾਇਤੀ ਫਸਲਾਂ ਦੇ ਵਿੱਚ ਹੋਣ ਵਾਲੇ ਨੁਕਸਾਨ ਬਹੁਤ ਜ਼ਿਆਦਾ ਹੁੰਦੇ ਹਨ, ਚਾਹੇ ਉਹ ਹੜ੍ਹਾਂ ਦੀ ਮਾਰ ਹੋਵੇ ਜਾਂ ਮੌਸਮ ਦੀ ਮਾਰ ਹੋਵੇ। ਇਸੇ ਤਰ੍ਹਾਂ ਹੀ ਇੱਕ ਕਿਸਾਨ ਜੋ ਕਿ ਪਿੰਡ ਨੂਰਪੁਰ ਦਾ ਰਹਿਣ ਵਾਲਾ ਸੀ, ਉਸ ਨੇ ਲਗਭਗ 70 ਏਕੜ ਵਿੱਚ ਆਲੂ ਦੀ ਕਾਸ਼ਤ ਕੀਤੀ ਹੋਈ ਸੀ। ਇਸ ਕਿਸਾਨ ਦੀ ਸਾਰੀ ਫਸਲ ਫੰਗਸ ਕਾਰਨ ਖਰਾਬ ਹੋ ਚੁੱਕੀ ਹੈ। ਇਲਾਕੇ ਦੇ ਕਿਸਾਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਆਲੂ ਦੀ ਫਸਲ ਖਰਾਬ ਹੋਣ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਸਾਨੂੰ ਇਸ ਦਾ ਮੁਆਵਜ਼ਾ ਦਿੱਤਾ ਜਾਵੇ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ।
ਕੀ ਨਾਂ ਜੀ?
ਪਰਮੀਤ ਸਿੰਘ ਹੈ ਜੀ।
ਪਰਮੀਤ ਸਿੰਘ ਜੀ, ਕਿੰਨੇ ਏਕੜ 'ਚ ਤੁਸੀਂ ਇਹ ਆਲੂ ਲਾਇਆ ਵਾ?
ਤਕਰੀਬਨ ਅਸੀਂ 60-70 ਏਕੜ 'ਚ ਲਾਇਆ ਹੋਇਆ ਸੀਗਾ ਜੀ।
ਤੇ ਕੀ ਬਿਮਾਰੀ ਕਿਹੜੀ ਲੱਗੀ, ਕੁਛ ਲੱਗਿਆ ਪਤਾ?
ਇਹ ਬਲਾਈਟ ਆ ਜੀ, ਇਹ ਬਲਾਈਟ ਆ ਤੇ ਕਹਿ ਲਓ ਵੀ ਚਾਰ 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 ਦੇ ਸਪਰੇਅ, ਲਗਭਗ ਸਪਰੇਆਂ ਕਰਤੀਆਂ ਤੇ ਕੋਈ ਫਰਕ ਨਹੀਂ ਪਿਆ। ਤੇ
ਇਹ ਕਿੰਨੇ ਕੁ ਦਿਨ ਦਾ ਆਲੂ ਹੋ ਗਿਆ ਸੀ?
ਇਹ ਹੋ ਗਿਆ ਸੀਗਾ ਜੀ 45 45 ਦਿਨ ਦੇ ਆਸ-ਪਾਸ।
ਪਰ ਹੁਣ ਬਿਮਾਰੀ ਲੱਗਣ ਤੋਂ ਬਾਅਦ ਇਹ ਆਲੂ ਦੀ ਕੀ ਪੋਜੀਸ਼ਨ ਹੈ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ, ਛੋਟੇ ਛੋਟੇ ਆਲੂ ਨੇ। ਇਹਨਾਂ ਨੂੰ ਨਾ ਇਹ ਮਾਰਕੀਟ 'ਚ ਮੰਡੀ ਵਿਕਣੇ ਨੇ, ਨਾ ਆਪਦਾ ਵਿਕਣੇ ਨੇ।
ਜਿਵੇਂ ਕਿ ਬੂਟੇ ਸਾਰੇ ਹੁਣ ਮਰ ਗਏ ਨੇ, ਬੂਟੇ ਸਾਰੇ ਖਰਾਬ ਹੋ ਚੁੱਕੇ ਨੇ, ਕੋਈ ਲੱਗਦਾ ਕੋਈ ਸਪਰੇਅ ਨਾਲ ਇਹ ਦੁਬਾਰਾ ਉੱਠ ਸਕਦੇ ਨੇ?
ਹਾਂਜੀ, ਨਹੀਂ, ਮੁਸ਼ਕਿਲ ਆ ਜੀ, ਹੁਣ ਤਾਂ ਮਰੇ ਦੇ ਮੂੰਹ 'ਚ ਪਾਣੀ ਪੈਣ ਵਾਲਾ ਕੰਮ ਆ ਜੀ।
ਤੇ ਫਿਰ ਹੁਣ ਕੀ ਕਰੋਗੇ ਇਹਨਾਂ ਖੇਤਾਂ ਦਾ ਜਿਹੜਾ ਤੁਸੀਂ
ਸੋਚ ਰਹੇ ਆ ਜੀ, ਹੁਣ ਇਹ ਤਾਂ ਵਾਹੀ ਵਾਲੀ ਕੰਮ ਆ ਵੀ ਵਾਹੀ ਕਰ ਦਾਂਗੇ ਵਿੱਚ, ਹੋਰ ਕੀ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਪਰ ਏਕੜ ਦਾ?
ਟੋਟਲ ਲਾਸ ਆ ਜੀ, ਟੋਟਲ ਜੇ 80,000 ਖਰਚਾ ਆਉਂਦਾ ਤਾਂ 80 ਲਾਸ ਆ। ਉੱਪਰ ਜੀ ਇਹ ਵਾਹੀ ਦਾ ਖਰਚਾ ਅੱਡ ਪੈਣਾ, ਅਗਲੀ ਬਿਜਾਈ ਕਰਨੀ ਆ ਉਹਦਾ ਬੀਜ ਵਾਸਤੇ ਅੱਡ ਖਰਚਾ ਆਉਣਾ।
ਠੇਕੇ ਤੇ ਲੈ ਕੇ ਵੀ ਕਰਦੇ?
ਠੇਕੇ ਤੇ ਹੀ ਹੈ ਜੀ ਇਹ। ਹਾਂਜੀ, ਇਹ ਠੇਕੇ।
ਤੇ ਫਿਰ ਜਿਹੜੀ ਦਵਾਈਆਂ ਪਾਈਆਂ ਗਈਆਂ ਉਹ ਕਿਸ ਤਰ੍ਹਾਂ ਕੀ ਕੈਸ਼ ਲੈ ਕੇ ਆਉਂਦੇ ਹੋ ਜਾਂ ਉਧਾਰ ਹੈ?
ਉਹ ਭਾਈਚਾਰਾ ਜੀ ਕਦੋਂ ਜੇ।
ਤੇ ਉਹ ਫਿਰ ਉਹਨੂੰ ਕਿਸ ਤਰ੍ਹਾਂ ਦੇਖਿਆ ਜਾਊਗਾ?
ਹੁਣ ਉਹਨੂੰ ਹੈਂਡਲ ਕਰਾਂਗੇ ਜੀ, ਕੋਈ ਤਰੀਕਾ ਤਾਂ ਹੋਰ ਨਵਾਂ ਕਰਾਂਗੇ, ਜਿਵੇਂ ਕਿ ਇੱਕ ਪਾਸੋਂ ਚੱਕ ਕੇ ਫਿਰ ਦੂਏ ਪਾਸੇ, ਦੂਏ ਪਾਸੇ ਚੱਕ ਕੇ, ਕਿਵੇਂ ਨਾ ਕਿਵੇਂ ਸਰਕਲ ਘੁਮਾਉਣਾ ਹੈ।
ਜਾਣੀ ਕਿਸਾਨ ਕਰਜ਼ੇ 'ਚ ਕਰਜ਼ੇ 'ਚ ਰਹੂਗਾ
ਹਾਂਜੀ ਹਾਂਜੀ, ਉਹ ਉਸ ਚੱਕਰ ਦੇ ਚੱਕਰ ਪਈ ਜਾਂਦਾ ਜੀ।
ਤੇ ਹੁਣ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਸ
ਸਰਕਾਰ ਨੂੰ ਇਹੀ ਆ ਵੀ ਕਿਸਾਨਾਂ ਦੀ ਬਾਂਹ ਫੜੇ ਜੀ। ਜਿਵੇਂ ਬਾਹਰ ਨੂੰ ਐਕਸਪੋਰਟ ਦੀ ਗੱਲ ਕਰਦੇ ਨੇ ਵੀ ਐਕਸਪੋਰਟ ਇਹ ਖੁੱਲ੍ਹ ਜਾਵੇ, ਚਲੋ ਜਿਹੜਾ ਆਹ ਦਾ ਨੁਕਸਾਨ ਹੋ ਗਿਆ ਹੋ ਗਿਆ, ਚਲੋ ਇਹਦਾ ਕੋਈ ਬੀਜ ਦੇ ਕੰਮ ਆ ਜਾਊ, ਹੋਰ ਕਿਸੇ ਕੰਮ ਆ ਜਾਊਗਾ, ਜਿਹੜਾ ਫਸਲ ਬਚ ਗਈ ਉਹਦੇ ਤੋਂ ਦੋ ਪੈਸੇ ਬਣ ਜਾਣਗੇ।
ਕਿੰਨੇ ਕੁ ਪਰਸੈਂਟ ਆਪਣੇ ਏਰੀਆ ਦੀ ਫਸਲ ਖਰਾਬ ਹੋ ਚੁੱਕੀ ਹੈ?
ਤਕਰੀਬਨ 50% ਦੇ ਨੇੜੇ ਤੇ ਹੈਗੀ ਹੈ ਜੀ, ਵੱਧੇ ਹੋਊਗੀ, ਘੱਟ ਨਹੀਂ ਹੋਣੀ। ਕਿਉਂ ਜਿਵੇਂ ਸਾਡੇ ਹੁਣ ਜੇ 80 ਕਿੱਲੇ 70 ਕਿੱਲੇ ਗਿਣਦੇ ਆਪਾਂ ਤਾਂ 20 ਬਚੇ ਨੇ, 20 ਵੀ ਪੂਰੇ ਨਹੀਂ ਬਚੇ, ਉਹਦੇ ਵਿੱਚ ਵੀ ਨੁਕਸਾਨ ਹੈਗਾ ਉਹਨਾਂ 'ਚ ਵੀ।
ਉਹਨਾਂ ਨੂੰ ਵੀ ਜਾਣੀ ਬਿਮਾਰੀ ਪਈ ਹੋਈ ਹੈ, ਚੱਲ ਰਹੀ ਹੈ।
ਹਾਂ, ਉਹਨਾਂ ਦੀ ਸਪਰੇਅ ਚੱਲ ਰਹੀ ਹੈ ਜੀ ਹੁਣ। ਹਾਂਜੀ,
ਤੇ ਇੱਕ ਕਿੱਲੇ ਸਪਰੇਅ ਦਾ ਕਿੰਨਾ ਖਰਚਾ ਆ ਜਾਂਦਾ ਜੀ?
ਇੱਕ ਵਾਰੀ ਸਪਰੇਅ ਕਰਦੇ ਆ ਜੀ, 2000 ਤੋਂ 2500 ਦੇ ਨੇੜੇ ਆਉਂਦਾ।
ਕਿੰਨੀਆਂ ਸਪਰੇਅ ਹੁੰਦੀਆਂ ਨੇ ਜੀ ਇਹਦੇ?
ਹੁਣ ਬਾਈ ਹਰ ਪੰਜਵੇਂ ਦਿਨ ਛੇਵੇਂ ਦਿਨ ਕਰਦੇ ਆ ਜੀ।
ਵਿੱਚ ਫਿਰ ਮਹਿੰਗੀ ਪਾ ਦਈਦੀ ਆ, ਫਿਰ ਸਸਤੀ ਪਾ ਲਈਦੀ ਆ, ਫਿਰ ਦਿਲ ਨਹੀਂ ਖੜਦਾ, ਫਿਰ ਮਹਿੰਗੀ ਲੈ ਕੇ ਪਾਉਂਦੇ ਆ, ਫਿਰ ਉਹੀ ਯਾਰ ਆਹ ਸਪਰੇਅ ਕਰਨ ਦੇ ਬਾਵਜੂਦ ਵੀ ਨਹੀਂ ਬਚਿਆ ਹੈਗਾ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦਵੇ ਜੀ, ਕਿਸਾਨਾਂ ਦੀ ਬਾਂਹ ਫੜੇ ਜਿੰਨਾ ਕੁ ਹੋ ਸਕਦਾ। ਜਿਵੇਂ ਕਹਿੰਦੇ ਵੀ 50,000 ਏਕੜ ਦਾ ਹੀ ਹੋ ਜਾਵੇ ਤਾਂ ਚਲੋ ਅਗਲੀ ਫਸਲ ਬੀਜਦੇ ਹੋ ਜਾਵਾਂਗੇ।
ਜੇ ਕਿਸਾਨ ਦੀ ਸਰਕਾਰ ਨਹੀਂ ਬਾਂਹ ਫੜਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊ?
ਸਾਡਾ ਕੀ ਹੈ ਜੀ, ਅੱਗੇ ਵੀ ਇਹੀ ਕਰਦੇ, ਹੁਣ ਲੱਗੇ ਰਹਾਂਗੇ। ਫਸਲ ਦਾ ਗਾਹਾਂ ਬੀਜਣੀ ਵਾ, ਉਹ ਚਾਹੇ ਗਾਹਾਂ ਕਰਜ਼ਾ ਚੱਕ ਕੇ ਬੀਜੀਏ, ਕੁਛ ਕਰਕੇ ਬੀਜੀਏ, ਫਸਲ ਦਾ ਗਾਹਾਂ ਬੀਜਣੀ ਵਾ, ਕਿਉਂ ਠੇਕਾ ਵੀ ਦੇਣਾ, ਸਭ ਕੁਝ ਕਰਨਾ ਜੀ।
ਕੀ ਨਾਂ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੀਤ ਪ੍ਰਧਾਨ ਕਿਸਾਨ ਯੂਨੀਅਨ ਰਾਜੇਵਾਲ।
ਤੇ ਤੁਸੀਂ ਇਸ ਟਾਈਮ ਖੇਤ 'ਚ ਖੜੇ ਹੋ, ਸਾਰੇ ਕਿਸਾਨ ਨੇ, ਬੜੀ ਬਿਪਤਾ ਦੀ ਮਾਰ ਪੈ ਰਹੀ ਹੈ, ਜਿਹੜੀ ਬਿਮਾਰੀ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਮਾਰੀ ਤਾਂ ਜੀ ਹੁਣ ਜਿਹੜੀ ਇਹ ਆਪ ਹੀ ਹੁਣ ਇਹ ਤਾਂ ਇੱਕ ਕਿਸਮਤੀ ਸੌਦਾ ਹੋ ਗਿਆ ਵੀ ਆਲੂ ਦੀ ਫਸਲ ਨੂੰ ਇਹ ਬਿਮਾਰੀ ਆ ਗਈ। ਅਸੀਂ ਹੁਣ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦਾ ਕੋਈ ਨਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਦੂਏ ਨੰਬਰ ਤੇ ਜਿਹੜੀ ਕੰਪਨੀਆਂ ਨੇ, ਉਹਨਾਂ ਨੇ ਵੀ ਲੁੱਟ ਮਚਾਈ ਹੋਈ ਹੈ। ਉਹਨਾਂ ਨੇ ਰੇਟ ਬਿਲਕੁਲ ਹੀ ਸਿੱਟ ਤੇ ਆਲੂ ਦੇ।
ਕੰਪਨੀਆਂ ਨਾਲ ਕੋਈ ਕੰਟਰੈਕਟ ਨਹੀਂ ਹੁੰਦਾ ਜੀ ਕਿਸਾਨ ਦਾ?
ਨਹੀਂ, ਥੋੜਾ ਬਹੁਤਾ ਹੁੰਦਾ। ਉਹ ਜਿਹੜਾ ਕੰਟਰੈਕਟ ਹੁੰਦਾ, ਉਹ ਕੰਟਰੈਕਟ ਬੇਸਿਸ ਵਾਲੀਆਂ ਜਿਹੜੀਆਂ ਉਹਨਾਂ ਦੀਆਂ ਵੈਰਾਈਟੀਆਂ ਨੇ, ਉਹ ਉਹਨਾਂ ਦੇ ਨਾਲ ਜਾ ਰਹੀਆਂ ਨੇ। ਉਹ ਤਾਂ ਪਰ 5-4 ਕਿੱਲਿਆਂ ਦਾ ਕੰਟਰੈਕਟ ਉਹਨਾਂ ਨੇ ਕਰਿਆ ਹੁੰਦਾ, ਉਸ ਤੇ ਤਾਂ ਉਹ ਆਪਣੇ ਜਾ ਰਹੇ ਨੇ। ਪਰ ਜਿਹੜੀ ਇਸ ਵੈਰਾਈਟੀ ਦਾ ਕੋਈ ਕੰਟਰੈਕਟ, ਇਹ ਓਪਨ ਮਾਰਕੀਟ 'ਚ ਸੀਗਾ। ਪਿਛਲੇ ਸਾਲ ਇਸੇ ਆਲੂ ਦਾ LR ਦਾ ਭਾਅ ਅੱਜ ਕੱਲ੍ਹ 23 ਰੁਪਏ ਠੀਕ ਆ, ਐਤਕੀ ਉਹਨਾਂ ਨੇ 9 ਰੁਪਏ ਤੋਂ ਸ਼ੁਰੂ ਕੀਤਾ।
ਇਹ ਕਿਉਂ ਘਟਾਇਆ, 9 ਰੁਪਏ ਕਿਉਂ ਕੀਤਾ ਗਿਆ ਜੀ?
ਉਹ ਤਾਂ ਹੁਣ ਉਹਨਾਂ ਦਾ ਸਵਾਲ ਹੈ ਜੀ, ਸਾਨੂੰ ਤਾਂ ਉਹ ਮਤਲਬ ਮਿਲ ਰਿਹਾ, ਉਹ ਬਸ ਜੀ ਹੈ ਨਹੀਂ ਮਾਰਕੀਟ 'ਚ ਡਿਮਾਂਡ ਨਹੀਂ, ਇਹ ਨਹੀਂ ਉਹ ਨਹੀਂ, ਉਹਨਾਂ ਦੇ ਤਾਂ ਇਹ ਬਹਾਨੇ ਨੇ।
ਔਰ ਜਿਹੜੀ ਉਹਨੂੰ ਬਿਮਾਰੀ ਲੱਗੀ ਆ, ਹੁਣ ਤਾਂ ਇਹ ਕੁਝ ਨਿਕਲ ਵੀ ਨਹੀਂ ਰਿਹਾ।
ਹਾਂ, ਹੁਣ ਤਾਂ ਇਹ 'ਚ
ਇਹਦੇ ਲਈ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਵੀ ਇਹਦੀ ਕੰਪਨਸੇਟ ਦੇਵੇ ਸਰਕਾਰ, ਇਹਦਾ ਰੇਟ ਤੈਅ ਕਰੇ, MSP ਤੈਅ ਕਰੇ, ਗਾਹਾਂ ਨੂੰ ਜਿਹੜੀ ਵੀ ਮਤਲਬ ਕੋਈ ਇੱਕ ਐਕਸਪੋਰਟ ਖੋਲ੍ਹੇ ਇਹ ਸਰਕਾਰ ਕਰਕੇ। ਇਹ ਸਰਕਾਰਾਂ ਨੇ ਮਤਲਬ ਅੱਜ ਤਾਈਂ ਆਪਣੀ ਖੇਤੀਬਾੜੀ, ਆਪਾਂ ਭਾਰਤ ਖੇਤੀ ਪ੍ਰਧਾਨ ਦੇਸ਼ ਆ, ਖੇਤੀ ਇੱਥੇ ਦੀ ਉਹ ਖੇਤੀ ਨੀਤੀ ਨਹੀਂ ਹੈਗੀ। ਇਹ ਏਰੀਆ ਡਿਸਾਈਡ ਕਰੇ ਵੀ ਇੱਥੇ ਆਹ ਆਲੂ ਦੀ ਕ੍ਰੌਪ ਹੋਊ, ਉਰੇ ਗੰਨਾ ਹੋਊ, ਉਰੇ ਝੋਨਾ ਹੋਊ, ਉਰੇ ਫਲਾਨੀ ਚੀਜ਼ ਹੋਊ।
ਸਰਕਾਰ ਨਾਲ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਇਸ ਸੰਬੰਧੀ ਤੁਹਾਡੀ?
ਇਹ ਸਰਕਾਰ ਨਾਲ, ਸਰਕਾਰ ਦੇ ਨੁਮਾਇੰਦੇ ਨਾਲ, ਸਰਕਾਰ ਨਾਲ ਹੁਣ ਤਾਈਂ ਮੈਮੋਰੰਡਮ ਦੇ ਦੇ ਕੇ ਸਾਡੀਆਂ ਹੱਡੀਆਂ ਘਸ ਗਈਆਂ। ਉਹਨਾਂ ਨੇ, ਸਰਕਾਰ ਨੇ ਝੋਨੇ 'ਚ ਕੀ ਦਿੱਤਾ? ਆ ਪਿੱਛੇ ਜਦ ਆਈ ਪਸ਼ੂਆਂ ਨੂੰ ਬਿਮਾਰੀ ਪਈ, ਉਹ 'ਚ ਕੀ ਆਇਆ? ਕੁਛ ਨਹੀਂ ਆਇਆ। ਕਿੱਥੇ ਦਿਖਾ ਦੇਵੇ ਵੀ ਇੱਕ ਵੀ ਖੇਤ 'ਚ ਭਾਈ ਆ ਇੱਕ ਫਲਾਨੇ ਕਿਸਾਨ ਨੂੰ ਦੇ ਦਿੱਤਾ, ਉਰੇ ਖਬਰ ਲਵਾਉਣ ਨੂੰ ਜੀ ਉਰੇ 50 ਲੱਖ ਰੁਪਈਆ ਦੇ ਦਿੱਤਾ ਅਸੀਂ ਪਿੱਛੇ, ਇਹ ਕਰਤਾ ਉਹ ਕਰਤਾ, ਪਰ ਉਹ ਦਿੱਤਾ ਕਿਹੜੇ ਕਿਸਾਨਾਂ ਨੂੰ ਆ? ਕਿੰਨੇ ਕਿਸਾਨ ਰੁਲ ਗਏ। ਹੁਣ ਤਾਈਂ ਪਿਛਲੀ ਝੋਨੇ ਦੀ ਫਸਲ ਦਾ ਜਿਹੜੀ ਮਰੀ, ਉਹਦਾ ਕਿਸੇ ਨੂੰ ਇਹਨਾਂ ਨੇ ਕੋਈ ਕੰਪਨਸੇਟ ਨਹੀਂ ਦਿੱਤਾ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਈ ਹੈਲਪ ਨਹੀਂ ਕਰ ਸਕਦੀ ਇਸ ਫੰਗਸ ਤੋਂ ਜੀ?
ਨਹੀਂ। ਉਹ ਫੰਗਸ ਤੋਂ ਉਹਨਾਂ ਨੇ ਜਿਹੜੀਆਂ ਦਵਾਈਆਂ ਰਿਸਰਚ ਕਰਨਾ, ਉਹਨਾਂ ਨੇ ਦੱਸਤੀਆਂ ਤੀ ਵੀ ਇਹ ਦਵਾਈਆਂ ਨੇ, ਪਰ ਇਹਦੀ ਜਿਹੜੀ ਰਿਸਰਚ ਸਾਰਿਆਂ ਨਾਲੋਂ ਬੜੀ ਆ ਮੌਸਮ, ਕੁਦਰਤ ਦੀ ਮਾਰ, ਜਿਹੜੀ ਇਹ ਮੌਸਮ ਦਿਨੇ ਗਰਮ ਆ, ਰਾਤ ਨੂੰ ਠੰਡਾ, ਇਹਨੂੰ ਆਲੂ ਨੂੰ ਟੈਂਪਰੇਚਰ ਇੱਕੋ ਜਿਹਾ ਚਾਹੀਦਾ, ਉਸ ਕਰਕੇ ਇਹ ਬਿਮਾਰੀ ਮਤਲਬ ਆ ਰਹੀ ਹੈ।
ਤੁਸੀਂ ਕਿਸਾਨ ਯੂਨੀਅਨ ਨਾਲ ਵੀ ਲਿੰਕ ਕਰਾ ਤੁਹਾਡਾ, ਤੇ ਦੇਖੋ ਕਿਸਾਨ ਯੂਨੀਅਨ ਹੈ ਜਿਹੜੀ, ਉਹ ਕੀ ਸਟੈਪ ਚੱਕਣਗੇ ਇਸ ਨੂੰ ਲੈ ਕੇ?
ਕਿਸਾਨ ਯੂਨੀਅਨਾਂ ਨੇ ਤਾਂ ਮਤਲਬ ਇਹ ਆਪਣੇ ਭਾਈਚਾਰੇ ਦੇ ਨਾਲ ਕਿਸਾਨ ਯੂਨੀਅਨਾਂ ਹੁੰਦੀਆਂ ਨੇ। ਕਿਸਾਨ
ਅੱਜ ਮੈਮੋਰੰਡਮ ਵੀ ਭੇਜਿਆ ਆਪਾਂ।
ਮੈਮੋਰੰਡਮ ਵੀ ਭੇਜਿਆ ਰਾਜੇਵਾਲ ਸਾਹਿਬ ਵੱਲੋਂ, ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਦੇ ਨਾਮ ਵੀ ਭੇਜਿਆ ਤੇ ਆਪਣੇ ਜਿਹੜਾ ਪਿਊਸ਼ ਗੋਇਲ ਜੀ ਨੇ, ਉਹਨਾਂ ਨੂੰ ਵੀ ਕਿਹਾ ਵੀ ਆਹ ਕਿਸਾਨਾਂ ਦੀ ਬਾਂਹ ਫੜੀ ਜਾਵੇ, ਐਕਸਪੋਰਟ ਖੋਲ੍ਹੀ ਜਾਵੇ ਆਲੂ ਦੀ, ਵੀ ਇਹਨਾਂ ਦਾ ਸਾਰਾ ਦੇਖ ਕੇ ਉਹ ਕੀਤਾ ਜਾਵੇ ਤੇ ਕੰਪਨੀਆਂ ਦਾ ਵੀ ਥੋੜ੍ਹਾ ਜਿਹਾ ਕੱਸਿਆ ਜਾਵੇ ਸ਼ਿਕੰਜਾ ਵੀ ਭਾਈ ਤੁਸੀਂ ਦੱਸੋ ਆਹ ਕਿਹੜੇ ਰੇਟ ਤੇ। ਹੁਣ ਚਿਪਸ ਆ, ਚੀਜ਼ ਆ, ਸਾਰੀ ਉਹਨਾਂ ਦੀ ਤਾਂ ਵਿਕ ਰਹੀ ਹੈ ਉਸੇ ਭਾਅ, ਕੋਈ ਉਹਨਾਂ ਦਾ ਹੈ ਨਹੀਂ ਗਾ। ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ। ਆਹ ਆਲੂ ਦਾ ਐਤਕੀ ਰੇਟ ਵਧਣਾ ਚਾਹੀਦਾ ਸੀ, ਡੀਜ਼ਲ ਦੇ ਭਾਅ ਵਧੇ, ਸਾਰੇ ਇੰਪਲੀਮੈਂਟਾਂ ਦੇ ਭਾਅ ਵਧੇ। ਹੁਣ ਉਹ ਘੱਟੋ ਘੱਟ ਜ਼ਿਆਦਾ ਆਪਾਂ ਆਹ 10,000 ਰੁਪਈਆ ਜਿਹੜੀ ਪਰਾਲੀ ਦੱਬਦੇ ਹਾਂ, ਇਹ 'ਤੇ ਖਰਚਾ ਆ ਜਾਂਦਾ। ਇਹ ਤਾਂ ਡੀਜ਼ਲ ਦਾ। ਜਿਹੜੇ ਸਾਡੇ ਇੰਪਲੀਮੈਂਟ ਨੇ, ਅਲਟਾਵੇਂ ਹਲਾਂ ਦੇ ਫਾਲੇ ਨੇ ਲਿਮਕਨ ਦੇ, ਉਹ 25,000 ਦੇ ਆਉਂਦੇ ਨੇ, ਉਹ 100 ਕਿੱਲਾ ਕਰਕੇ ਖਤਮ ਹੋ ਜਾਂਦੇ ਨੇ। ਤਵੀਆਂ ਨੇ, ਤਵੀਆਂ ਖਤਮ, ਡਿੱਗਰ ਆ, ਡਿੱਗਰ ਖਤਮ। ਉਹਦੀ ਕੋਸਟ ਕੈਲਕੂਲੇਸ਼ਨਾਂ ਕਰਕੇ ਤਾਂ ਮਤਲਬ ਬਹੁਤ ਜ਼ਿਆਦਾ। ਫਿਰ ਟਰੈਕਟਰ ਸਾਨੂੰ ਰੱਖਣੇ, ਟਾਈਮ ਪੀਰੀਅਡ 10 ਅਕਤੂਬਰ ਤੋਂ 15 ਤਾਈਂ ਹੁੰਦਾ, 15 ਦਿਨਾਂ 'ਚ ਆਲੂ ਲੱਗਣਾ ਹੁੰਦਾ ਵੀ ਬਹੁਤ ਛੇਤੀ 'ਚ। ਯੂਨੀਵਰਸਿਟੀ ਕਹਿ ਦਿੰਦੀ ਹੈ ਜੀ ਕਿਸਾਨਾਂ ਕੋਲ ਵੱਧ ਟਰੈਕਟਰ ਨੇ, ਪਰ ਇਹ ਵਾਹੁਣੀ ਪੈਂਦੀ ਹੈ ਜ਼ਮੀਨ, ਜਿੰਨੀਆਂ ਲਈਆਂ ਹੁੰਦੀਆਂ ਨੇ, ਵਾਹ ਕੇ ਜ਼ਮੀਨ ਲੱਗਣੀ ਹੈ। ਉਹਨਾਂ ਨੇ ਆਪਣੀਆਂ ਗੱਲਾਂ ਦੱਸਣੀਆਂ ਹੁੰਦੀਆਂ ਨੇ, ਪਰ ਕਿਸਾਨਾਂ ਨੇ ਆਪਣਾ ਜਿੰਨਾ ਵੀ ਕੰਮ ਕਰਨਾ ਹੁੰਦਾ, ਇਹ ਟਾਈਮ ਸਿਰ ਆ ਕੇ ਵੀ ਅਸੀਂ ਅਗੇਤੇ 'ਚ ਆਈਏ।
ਠੀਕ ਹੈ। ਕੀ ਨਾਂ ਜੀ?
ਸਰਦਾਰ ਜੋਗਿੰਦਰ ਸਿੰਘ ਸੇ ਜੀ।
ਜੋਗਿੰਦਰ ਸਿੰਘ ਜੀ, ਖੇਤ 'ਚ ਖੜੇ ਆ, ਆਲੂ ਦੀ ਫਸਲ ਨੂੰ ਕੋਈ ਬਿਮਾਰੀ ਲੱਗੀ ਹੈ, ਕੀ ਬਿਮਾਰੀ ਹੈ ਤੇ ਕੀ ਕਾਰਨ ਹੈ ਖੇਤ 'ਚ ਉਹਨਾਂ ਦਾ?
ਅਸਲ 'ਚ ਬਿਮਾਰੀ ਬੜੀ ਨਾਮੁਰਾਦ ਬਿਮਾਰੀ ਹੈ ਇਹ। ਸਭ ਤੋਂ ਵੱਡੀ ਬਿਮਾਰੀ ਇਹ ਹੈ ਵੀ ਜੇ ਇੱਕ ਅੱਧਾ ਖੇਤ ਪੈ ਜੇ ਤਾਂ ਬਰਦਾਸ਼ਤ ਹੋ ਜਾਂਦਾ ਹੈ। ਇਹ ਤਾਂ ਹੁਣ ਸਾਰੇ ਇਲਾਕੇ 'ਚ ਫੈਲ ਗਈ ਹੈ। ਇਹਨੂੰ ਅਸੀਂ ਲੇਟ ਬਲਾਈਟ ਕਹਿੰਦੇ ਹਾਂ। ਲੇਟ ਬਲਾਈਟ ਤੋਂ ਭਾਵ ਇਹ ਲੇਟ ਆਲੂ ਉਦੋਂ ਪੈਂਦੇ ਜਦੋਂ ਆਲੂ ਦਾ ਥੱਲੇ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਬਹੁਤ ਵੱਡਾ ਹੈਵੀ ਲਾਸ ਕਿਸਾਨ ਦਾ ਕਰਦੀ ਹੈ, ਬੂਟੇ ਸੁੱਕ ਕੇ ਖਤਮ ਹੋ ਜਾਂਦੇ ਨੇ। ਕਿਸੇ ਦਵਾਈ ਦੇ ਤੇ ਅਸਰ ਨਹੀਂ ਹੋਇਆ, ਬੜੀਆਂ ਸਪਰੇਆਂ ਕੀਤੀਆਂ ਨੇ, ਕਿਉਂਕਿ ਮੇਰਾ ਖਿਆਲ ਹੈ ਵੀ ਸਭ ਤੋਂ ਮਹਿੰਗੀ ਫਸਲ ਆਲੂਆਂ ਦੀ ਹੈ। ਇਹਦੇ ਉੱਤੇ ਤਕਰੀਬਨ 80-90 ਹਜ਼ਾਰ ਰੁਪਏ ਪਰ ਏਕੜ ਖਰਚਾ ਆਉਂਦਾ ਸਾਡਾ, ਇਨਕਲੂਡ ਲੀਜ਼ ਐਂਡ ਸੀਡ। ਤੇ ਪਰ ਹੁਣ ਸਾਨੂੰ ਇਹ ਲੱਗਦਾ ਵੀ ਸਾਡੇ 10,000 ਵੀ ਵੱਟ ਨਹੀਂ ਹੋਣਾ ਇਹਦਾ। ਪਹਿਲੀ ਗੱਲ ਤਾਂ ਪੱਟਣ ਨੂੰ ਤਿਆਰ ਨਹੀਂ ਕੋਈ, ਲੇਬਰ ਬਿਲਕੁਲ ਹੱਥ ਲਾਉਣ ਨੂੰ ਤਿਆਰ ਨਹੀਂ, ਕਿ ਸਾਡੇ ਤੇ ਜੀ ਅਸੀਂ ਬੋਰੀਆਂ ਹਿਸਾਬ ਨਾਲ ਆਲੂ ਪੱਟਦੇ ਹਾਂ, 35-36 ਰੁਪਏ ਕੱਟਾ ਲੈਂਦੇ ਹਾਂ, 50 ਰੁਪਏ ਕਿਲੋ ਦਾ। ਸਾਡੀ ਦਿਹਾੜੀ ਨਹੀਂ ਬਣਦੀ, ਇੱਥੇ ਅਸੀਂ ਕੀ ਪੱਟਾਂਗੇ ਇਹਨੂੰ? ਤੇ
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਬੀਜੀ ਨੂੰ ਫਸਲ ਨੂੰ, ਤੇ ਕਿੰਨੇ ਟਾਈਮ 'ਚ ਤਿਆਰ
ਦੇਖੋ ਜੀ, ਆਲੂ ਦੀ ਜਿਹੜੀ ਕੁੱਲ ਫਸਲ ਹੈ, ਇਹ 80-90 ਦਿਨ ਦੀ ਕ੍ਰੌਪ ਹੈ।
ਜਿਹਦੇ ਵਿੱਚੋਂ 10 ਤੋਂ ਲੈ ਕੇ 15 ਦਿਨ ਤੱਕ ਜੰਮਣ ਨੂੰ ਲੈ ਲੈਂਦਾ ਹੈ। ਬਾਕੀ ਦਿਨ ਰਹਿ ਗਏ ਤੁਹਾਡੇ ਕੋਲ 65। 65 ਦਿਨ ਦੇ ਵਿੱਚੋਂ 35, 30, 35 ਦਿਨ ਤੋਂ ਬਾਅਦ ਟਿਊਬਰ ਸ਼ੁਰੂ ਹੁੰਦਾ, ਜਿਹਦਾ ਆਲੂ ਬਣਨਾ ਹੁੰਦਾ ਹੈ। ਬਾਕੀ ਰਹਿ ਗਏ ਤੁਹਾਡੇ ਕੋਲ ਦਿਨ 30 ਸਾਰੇ। 30 ਦਿਨ ਦੇ ਵਿੱਚ ਇਹਨੇ ਪੂਰੀ ਯੀਲਡ ਦੇਣੀ ਹੁੰਦੀ ਹੈ, ਬਹੁਤ ਹੈਵੀ ਗਰੋਥ ਹੁੰਦੀ ਹੈ ਇਹਦੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਇਹਨੂੰ ਬਿਮਾਰੀ ਉਸ ਟਾਈਮ ਪਈ ਹੈ ਜਦੋਂ ਇਹਦਾ ਟਿਊਬਰ ਬਲਕਿੰਗ ਤੇ ਸ਼ੁਰੂ ਹੋਇਆ ਸੀ ਹਾਲੇ। ਮਤਲਬ 40 ਤੋਂ ਲੈ ਕੇ 55, 60 ਦਿਨ ਦੀ ਕ੍ਰੌਪ ਹੈ ਜਿਹੜੀ, ਉਹਦਾ ਸਭ ਤੋਂ ਵੱਧ ਨੁਕਸਾਨ ਹੋਇਆ। ਹੁਣ ਉਹ ਆਲੂ ਥੱਲੇ ਬੇਬੀ ਪੋਟੈਟੋ ਛੋਟੇ ਸਾਈਜ਼ ਦਾ, ਉਹ ਨਾ ਮਤਲਬ ਖਾਣ ਦੇ ਕਾਬਿਲ ਹੈ, ਨਾ ਉਹ ਪੱਟਣ ਯੋਗ ਹੈ, ਨਾ ਉਹਨੂੰ ਕੋਈ ਪ੍ਰੋਸੈਸਿੰਗ ਯੂਨਿਟ ਚੱਕਣ ਨੂੰ ਤਿਆਰ ਹੈ। ਮਾਰਕੀਟ ਦੇ ਵਿੱਚ ਤਾਂ ਵੈਸੇ ਹੀ ਨਹੀਂ ਵਿਕਦਾ ਉਹ, ਕਿਉਂਕਿ ਆਪਾਂ ਜਦੋਂ ਰੇਹੜੀ ਤੋਂ ਲੈਂਦੇ ਹਾਂ, ਆਪਾਂ ਮੋਟੇ ਮੋਟੇ ਆਲੂ ਚੱਕਦੇ ਹਾਂ, ਮੋਟਾ ਤਾਂ ਸਾਈਜ਼ ਤਾਂ ਬਣੀ ਨਹੀਂ ਇਸ ਵਾਰ। ਤੋ ਦੂਜਾ ਕਿਸਾਨ ਨੂੰ ਮਾਰ ਇਹ ਪਈ ਹੈ, ਮਾਰਕੀਟ ਕ੍ਰਸ਼ ਕਰ ਗਈ ਸਾਰੀ। ਮਾਰਕੀਟ ਪਿਛਲੇ ਸਾਲ ਨਾਲੋਂ ਤਕਰੀਬਨ 25 ਰੁਪਏ ਕਿਲੋ ਜਿਹੜਾ ਆਲੂ ਕੰਪਨੀਆਂ ਖਰੀਦਦੀਆਂ ਸੀਗੀਆਂ, ਉਹ ਇਸ ਵਾਰ 9 ਰੁਪਏ ਕਿਲੋ ਖਰੀਦ ਰਹੀਆਂ ਨੇ। ਜਿਹੜਾ ਆਲੂ ਮਾਰਕੀਟ 'ਚ ਖਾਣ ਵਾਲਾ 12-14 ਰੁਪਏ ਕਿਲੋ ਵਿਕਦਾ ਸੀਗਾ, ਉਹ ਇਸ ਵਾਰ 4 ਰੁਪਏ ਕਿਲੋ ਵਿਕ ਰਿਹਾ। ਤੋ ਹਰ ਪਾਸੇ ਕਿਸਾਨ ਨੂੰ ਮਾਰ ਪਈ ਹੈ।
ਪਹਿਲਾਂ ਵੀ ਕਦੇ ਇਹ ਬਿਮਾਰੀ ਆਲੂ ਨੂੰ ਪਈ ਹੈ?
ਹਾਂ, ਪਹਿਲਾਂ ਪੈਂਦੀ ਹੈ ਜੀ ਇਹ, ਪਰ ਕੰਟਰੋਲ ਹੋ ਜਾਂਦੀ ਹੈ।
ਤੇ ਇਸ ਵਾਰ ਨਾ ਕੰਟਰੋਲ ਹੋਣ ਦਾ ਕਾਰਨ ਕੀ ਹੈ?
ਲੰਬਾ ਸਮਾਂ ਮੌਸਮ ਦਾ ਖਰਾਬ ਰਹਿਣਾ ਜੀ।
ਤੇ ਹੁਣ ਆਲੂ ਖਤਮ ਹੋ ਚੁੱਕਿਆ ਵਾ, ਹੁਣ ਇਸ ਖੇਤ ਨੂੰ ਕੀ ਕੀਤਾ ਜਾਊਗਾ?
ਇਹ ਤਾਂ ਜੀ ਹੁਣ ਸਾਨੂੰ ਸਮਝ ਨਹੀਂ ਆਉਂਦੀ ਗੱਲ ਦੀ। ਜ਼ਿਮੀਂਦਾਰ ਜਿਹਦੀ ਜ਼ਮੀਨ ਠੇਕੇ ਤੇ ਲਈ ਹੋਈ ਹੈ, ਉਹ ਠੇਕਾ ਲੈ ਚੁੱਕਿਆ, ਡੁੱਬਦਾ ਵਿਚਾਰਾ ਜਿਹੜਾ ਪ੍ਰੋਡਿਊਸਰ ਫਾਰਮਰ ਉਹ ਮਰ ਗਿਆ। ਨਾ ਉਹਦਾ ਮਾਲ ਵਿਕਦਾ, ਨਾ ਉਹ ਪੱਟਣ ਜੋਗਾ, ਖਰਚਾ ਤੇ ਹੋਰ ਹੋਣਾ ਪੱਟਣ ਦਾ, ਉਹਨੂੰ ਵਾਹੁਣਾ ਪੈਣਾ ਆਖਰੇ।
ਜਿਹੜੀ ਫਸਲ ਖਰਾਬ ਹੋਈ ਹੈ, ਕਿੰਨੇ ਏਕੜ ਦੀ ਹੈਗੀ ਆ, ਕਿਹੜਾ ਏਰੀਆ ਵਾ, ਕਿੰਨੀ ਕੁ ਹੋਰ ਵੀ ਆਲੇ ਦੁਆਲੇ?
ਅਸੀਂ ਜੀ ਕੱਲ੍ਹ ਪਰਸੋਂ ਸਰਵੇ ਕਰ ਰਹੇ ਹਾਂ। ਇਹ ਸਾਡੇ ਖੰਨਾ, ਅਮਲੋਹ, ਸਮਰਾਲਾ, ਮਾਛੀਵਾੜਾ, ਇਸ ਇਲਾਕੇ ਦੇ ਵਿੱਚ ਤਕਰੀਬਨ 50-55% ਕ੍ਰੌਪ ਲਾਸ ਹੋ ਗਈ, ਖਤਮ ਹੋ ਗਈ ਹੈ।
ਕਿਸਮ ਕਿਹੜੀ ਹੈ ਜੀ?
ਕਿਸਮ LR variety ਜੀ, ਜ਼ਿਆਦਾਤਰ ਤਾਂ ਚਿਪਸ ਬਣਦਾ ਹੈ।
ਪੰਜਾਬ 'ਚ ਕਿੰਨੇ ਕੁ ਪਰਸੈਂਟ?
ਕੰਪਨੀਆਂ ਸਾਰੀਆਂ ਨੂੰ ਪ੍ਰੈਫਰ ਕਰਕੇ ਆਲੂ LR ਹੀ ਮੰਗ ਰਹੀਆਂ ਨੇ ਤੇ ਉਹ ਮਿਲ ਨਹੀਂ ਰਿਹਾ ਉਹਨਾਂ ਨੂੰ।
ਕਿੰਨਾ ਕੁ ਲਾਸ ਕਿੰਨਾ ਕੁ ਹੋਇਆ ਇਹਦੇ ਨਾਲ?
ਲਾਸ ਤਾਂ ਜੀ ਇਹਦਾ 100% ਹੀ ਹੈ ਹੁਣ ਤਾਂ। ਜਿਹੜੇ ਖੇਤ 'ਚ ਪੈ ਗਈ ਉੱਥੇ 100% ਹੈ। ਜਿੱਥੇ ਘੱਟ ਪਈ ਹੈ ਜਾਂ ਹਲਕੀ ਹੈ, ਉੱਥੇ ਵੀ 50-60% ਲਾਸ ਕਰ ਗਈ ਇਹ।
ਕੋਈ ਇਦਾਂ ਦਾ ਤਾਂ ਨਹੀਂ ਹੈਗਾ ਕੋਈ ਸਪਰੇਅ ਗਲਤ ਹੋ ਗਈ ਹੋਵੇ ਜਾਂ ਕੋਈ?
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਫੰਜੀਸਾਈਡ ਸਪਰੇਆਂ ਹੁੰਦੀਆਂ ਨੇ, ਯੂਨੀਵਰਸਿਟੀ ਰਿਕਮੈਂਡੇਸ਼ਨ ਹੈ ਸਾਰੀਆਂ ਨੇ। ਪਰ ਅਸੀਂ ਇਹ ਵੀ ਨੋਟ ਕੀਤਾ ਇਸ ਵਾਰ ਕਿ ਜਿੰਨੀਆਂ ਸਪਰੇਆਂ ਜ਼ਿਆਦਾ ਕੀਤੀਆਂ ਨੇ ਅਸੀਂ, ਓਨਾ ਬੂਟਾ ਕੰਟਰੋਲ ਨਹੀਂ ਕਰ ਸਕਿਆ, ਦਵਾਈ ਨੂੰ ਝੱਲ ਨਹੀਂ ਸਕਿਆ ਉਹ।
ਨਹੀਂ, ਇਹ ਬਿਮਾਰੀ ਹੋਰ ਫਸਲਾਂ ਨੂੰ ਵੀ ਕਰਦੀ ਹੈ ਮਾਰ?
ਹਾਂ, ਇਸ ਵਾਰ ਗਾਜਰ ਨੂੰ ਵੀ ਆ ਗਈ ਹੈ ਜੀ ਹੁਣ। ਮਟਰ ਤੇ ਬਹੁਤ ਜ਼ਿਆਦਾ ਆ ਗਈ, ਟਮਾਟਰ ਨੂੰ ਬਹੁਤ ਜ਼ਿਆਦਾ ਆਈ ਆ। ਮਤਲਬ ਆਲੂ ਨੂੰ ਅਸੀਂ ਸਬਜ਼ੀਆਂ ਦੀ ਮਾਂ ਕਹਿੰਦੇ ਆ। ਜਦੋਂ ਆਲੂ ਡੁੱਬ ਗਿਆ ਬਾਜ਼ਾਰ ਦੇ, ਸਾਰੀਆਂ ਸਬਜ਼ੀਆਂ ਡੁੱਬ ਜਾਣੀਆਂ ਨੇ।
ਜੇ ਹੁਣ ਤੁਸੀਂ ਇਹਨੂੰ ਲੇਬਰ ਤੋਂ ਪਟਾਉਂਦੇ ਹੋ ਤਾਂ ਕਿੰਨਾ ਖਰਚਾ ਆਉਂਦਾ ਤੇ?
ਲੇਬਰ ਤਾਂ ਪੱਟਣ ਨੂੰ ਤਿਆਰ ਨਹੀਂ ਜੀ ਇਹਨੂੰ। ਲੇਬਰ।
ਕੀ ਕਾਰਨ ਆ ਨਾ ਪੱਟਣ ਦਾ?
ਕਾਰਨ ਜੀ, ਇਹ ਸਾਈਜ਼ ਛੋਟਾ ਹੈ, ਉਹ ਠੇਕੇ ਤੇ ਪੱਟਦੇ ਨੇ ਬੋਰੀ ਦੇ ਹਿਸਾਬ ਨਾਲ। 35 ਤੋਂ ਲੈ ਕੇ 40 ਰੁਪਏ ਇੱਕ ਬੈਗ ਦਾ ਲੈਂਦੇ ਸਾਤੋਂ ਲੇਬਰ ਵਾਲੇ। ਜਦੋਂ ਆ ਕੇ ਪੱਟਣ ਲੱਗਦੇ ਨੇ, 2 ਘੰਟੇ ਦੇ ਘੰਟੇ ਪੱਟ ਕੇ ਉਹ ਕਹਿੰਦੇ, "ਸਾਡੇ ਤਾਂ ਜੀ ਬੋਰੀ ਇੱਕ ਵੀ ਨਹੀਂ ਭਰੀ, ਅਸੀਂ ਚੱਲੇ ਘਰ ਨੂੰ, ਸਾਡੇ ਦਿਹਾੜੀ ਨਹੀਂ ਬਣਨੀ।"
ਲੇਬਰ ਦਾ ਵੀ ਤਾਂ ਨੁਕਸਾਨ ਹੋ ਰਿਹਾ ਨਾਲ ਤੁਹਾਡੇ?
ਲੇਬਰ ਦਾ ਬਿਲਕੁਲ ਹੋ ਰਿਹਾ ਜੀ, ਲੇਬਰ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਜੀ ਕੰਪਨਸੇਟ ਕਰੇ, ਬਾਕੀ ਜਿਹੜਾ ਕੁਛ 35-40% ਆਲੂ ਬਚ ਗਿਆ, ਉਹ ਫਾਰਮਰ ਚਾਰ ਪੈਸੇ ਵੱਟ ਲੂਗਾ, ਸਰਕਾਰ ਐਕਸਪੋਰਟ ਖੋਲ੍ਹ ਦੇਵੇ ਇਹਦੀ, ਰੇਟ ਉੱਠ ਖੜੂਗਾ ਮਾਰਕੀਟ ਦਾ, ਜਾਂ ਤਾਂ ਫਿਰ MSP fix ਕਰੇ। ਇਹ ਸਾਰਾ ਕੁਝ ਸਰਕਾਰ ਪਲਾਨ ਕਰੇ ਤਾਂ ਫਾਰਮਰ ਬਚੂਗਾ, ਅਦਰਵਾਈਜ਼ ਫਾਰਮਰ ਹੋਰ ਸੁਸਾਈਡ ਵੱਲ ਨੂੰ ਤੁਰੂਗਾ।
ਕਿਸੇ ਜਥੇਬੰਦੀਆਂ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਸੰਬੰਧੀ?
ਜਥੇਬੰਦੀਆਂ ਸਾਰੀਆਂ ਤਿਆਰ ਨੇ ਜੀ। ਕਿਸਾਨ ਹੁਣ ਜਥੇਬੰਦੀ ਹੁਣ ਇਹਦਾ ਹੱਦ ਧਰਨਾ ਜੀ ਫਿਰ।
ਉਹ ਵੀ ਅਸੀਂ ਚਾਹੁੰਦੇ ਨਹੀਂ ਵੀ ਲੋਕਾਂ ਨੂੰ ਡਿਸਟਰਬ ਕਰੀਏ, ਰੋਡ ਬੰਦ ਕਰੀਏ, ਕਿਸੇ ਨੂੰ ਕਰੀਏ। ਸਰਕਾਰ ਖੁਦ ਸੋਚੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹ।
ਕੀ ਤਰੀਕਾ ਲੱਭਿਆ ਤੁਸੀਂ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਦਾ?
ਤੁਹਾਡਾ ਚੈਨਲ ਲੱਭੇ ਨੇ ਜੀ ਅਸੀਂ, ਇਹ ਮੀਡੀਆ ਗੱਲ ਆਊਗੀ, ਸਾਰੇ ਫੈਲੂਗੀ ਗੱਲ, ਲੋਕ ਦੇਖਣਗੇ, ਸੁਣਨਗੇ, ਆਵਾਜ਼ ਉੱਠੂਗੀ, ਪੈਦਾ ਹੋਊਗੀ। ਇਹੀ ਹੱਲ ਸਾਡੇ ਕੋਲ, ਹੋਰ ਅਸੀਂ ਹੁਣ ਕਿਸੇ ਡਾਂਗ ਤਾਂ ਮਾਰ ਨਹੀਂ ਸਕਦੇ। ਹਾਂਜੀ।
ਕੀ ਨਾਮ ਜੀ?
ਅਰੁਣ ਕੁਮਾਰ, ਪਿੰਡ ਨੂਰਪੁਰ ਤੋਂ। ਅਸੀਂ ਨੂਰਪੁਰ ਦੇ ਖੇਤਾਂ 'ਚ ਖੜ੍ਹੇ ਹਾਂ। ਇੱਥੇ ਆਲੂ ਦਾ ਬੜਾ ਭਾਰੀ ਨੁਕਸਾਨ ਹੋਇਆ ਵਾ। ਆਹ ਮੇਰੇ ਨਾਲ ਮੇਰੇ ਵੀਰ ਜਿਹੜੇ ਖੇਤ ਨੇ, ਇਹਨਾਂ ਨੇ ਲੀਜ਼ ਤੇ ਲਿੱਤੇ ਹੋਏ ਨੇ, ਉਹ ਵੀ ਮੇਰੇ ਨਾਲ ਮੌਜੂਦ ਨੇ। ਇਹਨਾਂ ਨੇ ਮੇਰੇ ਖਿਆਲ ਵੀ 60,000 ਰੁਪਏ ਪ੍ਰਤੀ ਏਕੜ ਇਹ ਜ਼ਮੀਨ ਠੇਕੇ ਤੇ ਲਈ ਆ ਔਰ ਬੜੀ ਮਿਹਨਤ ਨਾਲ ਇਹ ਤਿੰਨ ਕਰੌਪ ਪੈਦਾ ਕਰਦੇ ਨੇ ਔਰ ਹਰ ਕਰੌਪ ਦਾ 20,000 ਰੁਪਏ ਦਾ ਠੇਕਾ ਲੀਜ਼ ਤੇ ਚਲੀ ਜਾਂਦੀ ਆ, ਜੋ ਕਿ ਐਡਵਾਂਸ ਇਹਨਾਂ ਨੇ ਦਿੱਤਾ ਹੋਇਆ ਵਾ। ਤੇ ਇਸ ਵਾਰ ਆਲੂ ਤੇ ਇੱਕ ਐਸੀ ਭਾਰੀ ਮਾਰ ਪਈ ਆ। ਆਹ ਆਲੂ ਦੇ ਸਾਈਜ਼ ਨੇ ਜਿਹੜੇ ਪੈਦਾ ਹੋਏ ਨੇ। ਇਹ ਜਿਹੜੀ ਫੰਗਸ ਦੀ ਬਿਮਾਰੀ ਆ, ਇਹ ਅੱਗੇ ਵੀ ਆਂਦੀ ਆ, ਕਿਤੇ 2-3 ਸਾਲ ਪਹਿਲਾਂ ਵੀ ਆਈ ਸੀ, ਪਰ ਕੰਟਰੋਲ ਹੋ ਗਈ ਸੀਗੀ। ਪਰ ਇਸ ਵਾਰ ਇਹ ਐਸੀ ਬਿਮਾਰੀ ਆਈ ਆ ਵੀ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸਪਰੇਆਂ, ਹਰ 4-5 ਦਿਨਾਂ ਬਾਅਦ ਸਪਰੇਅ ਕਰਦੇ ਆ। ਔਰ ਸਪਰੇਅ ਵੀ ਬੜੀ ਕੋਸਟਲੀ, ਜਿਹੜੀ ਕਿ ਯੂਨੀਵਰਸਿਟੀ ਰਿਕਮੈਂਡ ਹੋਈ ਹੋਈ ਆ, ਤਕਰੀਬਨ 2000, 2500 ਰੁਪਏ ਇੱਕ ਸਪਰੇਅ ਦੇ ਖਰਚਾ ਆਉਂਦਾ ਵਾ। ਪਰ ਇੰਨੀਆਂ ਸਪਰੇਆਂ ਹੋਣ ਦੇ ਬਾਵਜੂਦ ਵੀ ਇਹ ਬਿਮਾਰੀ ਜਿਹੜੀ ਆ ਕੰਟਰੋਲ ਨਹੀਂ ਹੋ ਰਹੀ ਤੇ ਆਲੂ ਦੀ ਗਰੋਥ ਜਿਹੜੀ ਆ ਉਹ ਖਤਮ ਹੋ ਗਈ ਆ। ਇਹ ਆਲੂ ਹੁਣ ਲੇਬਰ ਵੀ ਪੱਟਣ ਨੂੰ ਤਿਆਰ ਨਹੀਂ ਹੈ। ਆਲੂ ਦਾ ਸਾਈਜ਼ ਐਸਾ ਵਾ, ਨਾ ਕੋਈ ਕੰਪਨੀ ਲੈਣ ਨੂੰ ਤਿਆਰ ਆ, ਨਾ ਮਾਰਕੀਟ 'ਚ ਵਿਕਣ ਨੂੰ ਤਿਆਰ ਆ। ਉਹ ਜਿਹੜੀ ਕੋਈ ਬਚੀ ਆ ਫਸਲ, ਅੱਛੀ ਫਸਲ ਹੈ ਵਾ, ਉਹ ਵੀ ਮਾਰਕੀਟ ਦੇ ਵਿੱਚ ਰੇਟ ਉਹਦਾ ਇੰਨਾ ਕ੍ਰੈਸ਼ ਹੋ ਗਿਆ ਜਿਹਦਾ ਹਿਸਾਬ ਕੋਈ ਨਹੀਂ, ਇੰਨਾ ਡਾਊਨਫਾਲ ਆ ਗਿਆ ਵਾ ਵੀ ਉਹਦੇ ਵਾਸਤੇ ਵੀ ਵਪਾਰੀ ਜਿਹੜਾ ਵਾ ਕੋਈ ਵਧੀਆ ਪੈਸੇ ਨਹੀਂ ਖਰਚ ਰਿਹਾ। ਜਿਹੜੇ ਪਿਛਲੇ ਸਾਲ ਇਹਨਾਂ ਦਿਨਾਂ 'ਚ ਪੈਪਸੀ, ਹਲਦੀਰਾਮ, ਇਹ ਕੰਪਨੀਆਂ ਜਿਹੜੀਆਂ ਲੈਂਦੀਆਂ ਸੀ LR variety, ਉਹ ਰੇਟ ਅੱਜ ਕੱਲ੍ਹ ਜਿਹੜੇ ਸੀਗੇ ਲਾਸਟ ਈਅਰ ਉਹ ਤਕਰੀਬਨ 20-25 ਰੁਪਏ ਕਿਲੋ ਸੀਗੇ, ਜਿਹੜੇ ਕਿ ਅੱਜ ਕੰਪਨੀਆਂ ਉਹ 8-9 ਰੁਪਏ, 7 ਰੁਪਏ ਵੀ ਡਿਮਾਂਡ ਕਰ ਰਹੀਆਂ ਨੇ। ਮਤਲਬ ਫਾਰਮਰ ਦੀ ਜਿਹੜੀ ਆ ਕੋਸਟ ਵੀ ਪੂਰੀ ਨਹੀਂ ਹੋ ਰਹੀ। ਆਲੂ ਪੈਦਾ ਕਰਨ ਵਾਸਤੇ ਫਾਰਮਰ ਦਾ ਤਕਰੀਬਨ 70-80 ਹਜ਼ਾਰ ਰੁਪਏ ਪ੍ਰਤੀ ਏਕੜ ਖਰਚਾ ਆ ਜਾਂਦਾ ਵਾ ਤੇ ਮੇਰੇ ਖਿਆਲ ਵੀ ਇਹਦੀ ਵੱਟਕ ਤਾਂ ਜਿਹੜੀ ਆ 10,000 ਵੀ ਨਹੀਂ ਆਣੀ ਹੈਗੀ। ਜੇ ਇਹਨੂੰ ਪੱਟਾਂਗੇ ਤਾਂ ਇਹਦੇ ਨਾਲ ਤਾਂ ਵਹਾਈ ਕਰਨੀ ਚੰਗੀ ਆ, ਉਹ ਸੌਖੀ ਆ, ਪਰ ਅਗਲੀ ਫਸਲ ਬੀਜਣ ਵਾਸਤੇ ਫਾਰਮਰ ਕੋਲ ਕੁਝ ਹੈ ਨਹੀਂ, ਬਚਿਆ ਨਹੀਂ ਹੈ, ਕਿਉਂਕਿ ਇਹਦੇ ਆਲੂ ਦੇ ਪੈਸੇ ਵੱਟ ਕੇ ਅਗਲੀ ਫਸਲ ਬੀਜੀ ਜਾਂਦੀ ਆ ਤੇ ਹੁਣ ਪੈਸੇ ਤਾਂ ਵੱਟ ਨਹੀਂ ਹੋਣੇ ਇਹਦੇ ਤੇ ਫਸਲ ਵਾਹ ਕੇ ਅਗਲੀ ਫਸਲ ਕਿਵੇਂ ਬੀਜੀ ਜਾਊਗੀ? ਫਾਰਮਰ ਦੀ ਜਿਹੜੀ ਆ ਸਥਿਤੀ ਜਿਹੜੀ ਆ ਬੜੀ ਮਾੜੀ ਹੋ ਰਹੀ ਆ, ਦਿਨ ਪਰ ਦਿਨ ਬੜੀ ਖਸਤਾ ਹੋ ਰਹੀ ਆ।
ਤੁਸੀਂ ਇਹ ਜਿਹੜੀਆਂ ਕੰਪਨੀਆਂ ਆਲੂ ਤੁਹਾਤੋਂ ਖਰੀਦਦੀਆਂ ਸੀਗੀਆਂ, ਉਹਨਾਂ ਕੰਪਨੀਆਂ ਨਾਲ ਕੋਈ ਗੱਲ ਕੀਤੀ ਹੈ ਵੀ ਆਹ ਪ੍ਰੋਬਲਮ ਆਉਣ ਕਰਕੇ ਸਾਨੂੰ ਇਸ ਤਰ੍ਹਾਂ?
ਗੱਲ ਇਹ ਹੈ ਵੀ ਕੰਪਨੀਆਂ ਜਿਹੜੀਆਂ ਲੈਂਦੀਆਂ ਸੀ ਆਲੂ, ਉਹਨਾਂ ਦੇ ਸਾਈਜ਼ ਹੁੰਦੇ ਆ, ਉਹ ਜਿਹਨਾਂ ਨੇ ਚਿਪਸ ਬਣਾਉਣਾ ਹੁੰਦਾ ਵਾ, ਉਹ ਸਾਈਜ਼ ਹੁੰਦਾ 40 mm ਤੋਂ ਉੱਪਰ। ਉਹ ਕੰਪਨੀਆਂ ਅੱਜ 8 ਤੋਂ 9 ਰੁਪਏ ਪ੍ਰਤੀ ਕਿਲੋ ਲੈ ਰਹੀਆਂ ਨੇ, ਜਿਹੜੇ ਕਿ ਲਾਸਟ ਈਅਰ 20-25 ਰੁਪਏ ਕਿਲੋ ਸੀ ਇਹਨਾਂ ਦਿਨਾਂ 'ਚ। ਲੇਕਿਨ ਆਹ ਆਲੂ ਨੇ ਇਸ ਖੇਤ ਦੇ ਵਿੱਚ ਆਹ ਸਾਈਜ਼ ਆ, ਇਹਦੇ 'ਚ 40 mm ਦਾ ਇੱਕ ਵੀ ਆਲੂ ਨਹੀਂ, ਕੰਪਨੀ ਕਿਵੇਂ ਲਏਗੀ ਇਹਨੂੰ? ਉਹਨੇ ਚਿਪਸ ਬਣਾਉਣਾ, ਚਿਪਸ ਬਣਨਾ ਹੀ ਨਹੀਂ ਇਹਦਾ, ਇਹਦਾ ਪਾਊਡਰ ਬਣਨਾ ਵਾ। ਉਹ ਪਾਊਡਰ ਵਾਲੀਆਂ ਕੰਪਨੀਆਂ ਇਹਨੂੰ ਲੈ ਰਹੀਆਂ ਨੇ 3-4 ਰੁਪਏ ਕਿਲੋ। ਔਰ ਲੇਬਰ ਇਸ ਤੇ ਵੱਧ ਕੋਸਟ ਹੋ ਜਾਂਦੀ ਹੈ ਇਹਨੂੰ ਪੱਟਣ ਵਾਸਤੇ। ਮਤਲਬ ਜ਼ਿਮੀਂਦਾਰ ਬੜੀ ਦੁਬਿਧਾ ਦੇ ਵਿੱਚ ਆ ਵੀ ਇਹਨੂੰ ਪੱਟਾਂ ਕਿ ਵਾਹਵਾਂ। ਜੇ ਇਹਨੂੰ ਪੱਟਦੇ ਆ ਤਾਂ ਲੇਬਰ ਵੱਧ ਕੋਸਟ ਆ ਜਾਣੀ ਆ ਤੇ ਖੇਤ ਦੇ ਵਿੱਚੋਂ ਨਿਕਲਣਾ ਕੁਝ ਨਹੀਂ ਹੈਗਾ।
ਠੀਕ ਹੈ।
ਧੰਨਵਾਦ।
ਰਾਜੇਵਾਲ ਸਾਹਿਬ, ਤੁਸੀਂ ਸਮੇਂ-ਸਮੇਂ ਸਿਰ ਕਿਸਾਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਪ੍ਰੋਬਲਮਾਂ ਨੇ, ਉਹ ਸਰਕਾਰ ਤੱਕ ਪਹੁੰਚਾਉਂਦੇ ਹੋ, ਪਰ ਇੱਕ ਹੁਣ ਨਵੀਂ ਜਿਹੜੀ ਫਸਲ ਨੂੰ ਲੱਗੀ ਆ ਆਲੂ ਵਾਲੀ ਨੂੰ ਫੰਗਸ, ਕਿਸਾਨਾਂ ਲਈ ਮੁਸੀਬਤ ਖੜ੍ਹੀ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਮੈਨੂੰ ਸਾਰੀ ਉਮਰ ਦਾ ਤਜਰਬਾ ਹੈ ਵੀ ਲੋਕੀ ਨਾ ਗੱਲਾਂ ਬੜੀਆਂ ਕਰਦੇ ਨੇ, ਜਦ ਕੁਝ ਪ੍ਰੈਕਟੀਕਲੀ ਕਿਸਾਨ ਨੂੰ ਰਾਹਤ ਦੇਣ ਦੀ ਗੱਲ ਹੁੰਦੀ ਹੈ, ਫਿਰ ਉਹਨਾਂ ਦਾ ਰਵੱਈਆ ਹੋਰ ਹੁੰਦਾ ਹੈ ਤੇ ਨਹੀਂ ਸਲਾਹਾਂ ਬਹੁਤ ਦਿੰਦੇ ਨੇ। ਹੁਣ ਇਸ ਵੇਲੇ ਸਥਿਤੀ ਐਸੀ ਹੈ, ਕਿਤੇ ਤਾਂ ਸਰਕਾਰ ਕਹਿੰਦੀ ਸੀ ਜੀ ਪਰਾਲੀ ਵਿੱਚੇ ਦੱਬ ਕੇ ਉਹਦੇ ਤੇ ਕਣਕ ਬੀਜ ਦਿਓ, ਹੁਣ ਉੱਥੇ ਸੁੰਡੀ ਪੈ ਗਈ, ਲੋਕ ਕਣਕ ਵਾਹ ਰਹੇ ਨੇ, ਕੋਈ ਉਹਦਾ ਹੱਲ ਨਹੀਂ ਦੱਸਦਾ। ਕਿਤੇ ਆਲੂਆਂ ਨੂੰ ਹੁਣ ਇਸ ਵੇਲੇ ਫੰਗਸ ਪੈ ਗਈ ਔਰ ਇੰਨੀ ਸਪੀਡ ਨਾਲ ਵੱਧ ਰਹੀ ਹੈ, ਹੁਸ਼ਿਆਰਪੁਰ ਤੋਂ ਚੱਲ ਕੇ ਹਰਿਆਣੇ ਤੱਕ ਚਲੀ ਗਈ ਇਹ, ਔਰ ਵੱਡੀ ਪੱਧਰ ਤੇ ਨੁਕਸਾਨ ਹੋਇਆ। ਆਮ ਤੌਰ ਤੇ ਪੰਜਾਬ ਵਿੱਚ ਇੱਕ ਰਵਾਇਤ ਬਣ ਗਈ ਵੀ ਜਿਹੜੇ ਲੋਕ ਆਲੂ ਦੀ ਖੇਤੀ ਕਰਦੇ ਨੇ, ਉਹ ਜ਼ਮੀਨਾਂ ਠੇਕੇ ਤੇ ਲੈ ਕੇ 2-200, 3-300 ਏਕੜ ਦੀ ਖੇਤੀ ਕਰਦੇ ਨੇ। ਹੁਣ ਉਹਨਾਂ ਦਾ ਜਦੋਂ ਇਹ ਫਸਲ ਮਰ ਗਈ ਤਾਂ ਜਿੰਨਾ ਰਗੜਾ ਉਹਨਾਂ ਨੂੰ ਲੱਗਣਾ, ਹੁਣ ਕੋਈ ਉਹਨਾਂ ਦੇ ਨਾਲ ਖੜ੍ਹਨ ਨੂੰ ਤਿਆਰ ਨਹੀਂ। ਇੰਨਾ ਵੱਡਾ ਨੁਕਸਾਨ ਹੈ, ਤੁਸੀਂ ਘੱਟੋ ਘੱਟ ਨਹੀਂ ਤਾਂ 75-80 ਹਜ਼ਾਰ ਰੁਪਏ ਪਰ ਏਕੜ ਦਾ ਨੁਕਸਾਨ ਹੈ, ਕੌਣ ਬੇਅਰ ਕਰੂਗਾ ਜੀ? ਫੇਰ ਅੱਜ ਫਾਰਮਰ ਸੁਸਾਈਡ ਤੇ ਸਰਕਾਰ ਬੋਲਦੀ ਨਹੀਂ। ਸੁਸਾਈਡ ਸਾਰੇ ਦੇਸ਼ ਵਿੱਚ ਹੋ ਰਹੀਆਂ, ਬਲਕਿ ਮਹਾਰਾਸ਼ਟਰ ਤਾਂ ਨੰਬਰ 1 ਤੇ ਚਲਾ ਗਿਆ, ਜਿੱਥੇ ਰੋਜ਼ ਅੱਠ ਅੱਠ ਖੁਦਕੁਸ਼ੀਆਂ ਰੋਜ਼ ਹੁੰਦੀਆਂ ਨੇ, ਪੰਜਾਬ 'ਚ ਰੋਜ਼ ਹੁੰਦੀਆਂ ਨੇ। ਤੇ ਕਿਸਾਨ ਦੀ ਕੋਈ ਬਾਂਹ ਫੜਨ ਵਾਲਾ ਮੈਨੂੰ ਲੱਗਦਾ ਨਹੀਂ। ਔਰ ਮੈਂ ਤਾਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਇਸੇ ਸੰਬੰਧ 'ਚ, ਆਲੂਆਂ ਦਾ ਤੇ ਸਬਜ਼ੀਆਂ ਦਾ। ਆਲੂ ਇੱਕ ਮਾਂ ਸਬਜ਼ੀ ਹੈ ਜਿਹੜੀ ਹਰ ਸਬਜ਼ੀ ਦੇ ਵਿੱਚ ਪੈਂਦਾ ਹੈ। ਤੇ ਮੈਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ, ਕਾਪੀ ਭੇਜੀ ਹੈ ਪਿਊਸ਼ ਗੋਇਲ ਨੂੰ, ਜਿਹੜੇ ਫੂਡ ਮਿਨਿਸਟਰ ਨੇ, ਉਹਨਾਂ ਨੂੰ ਕਿਹਾ ਵੀ ਤੁਸੀਂ ਐਕਸਪੋਰਟ ਖੋਲ੍ਹ ਦਿਓ, ਘੱਟੋ ਘੱਟ ਇਹਦੇ ਨਾਲ ਥੋੜ੍ਹਾ ਰੇਟ ਉੱਚਾ ਜਾਏਗਾ, ਜਿਹੜਾ ਥੋੜ੍ਹਾ ਬਹੁਤਾ ਬਚ ਗਿਆ ਉਹਦੇ ਨਾਲ ਉਹਨਾਂ ਦਾ ਘਰ ਪੂਰਾ ਹੋ ਜਾਊਗਾ। ਤੇ ਜਿਸ ਤਰ੍ਹਾਂ ਤੁਸੀਂ ਐਕਸਪੋਰਟ ਬੈਨ ਕੀਤੀ ਹੋਈ ਹੈ, ਹਰ ਚੀਜ਼ ਦੀ ਜਿਹੜੀ ਸਰਪਲਸ ਪੈਦਾ ਹੋਊ ਉਹਦੀ ਐਕਸਪੋਰਟ ਬੈਨ ਕਰ ਦਿੰਦੇ ਨੇ। ਕਣਕ ਦੀ ਐਕਸਪੋਰਟ ਬੈਨ ਹੈ, ਚੀਨੀ ਦੀ ਐਕਸਪੋਰਟ ਬੈਨ ਹੈ, ਕਪਾਹ ਦੀ ਐਕਸਪੋਰਟ ਬੈਨ ਹੈ, ਸਬਜ਼ੀਆਂ ਦੀ ਵੀ ਐਕਸਪੋਰਟ ਬੈਨ ਹੈ। ਇਹ ਬੈਨ ਕਰਕੇ ਕੀ ਕਹਿਣਾ ਚਾਹੁੰਦੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਨੇ? ਅੱਜ ਆਲੂ ਦਾ ਰੇਟ ਜਿਹੜਾ ਟੇਬਲ ਵੈਰਾਈਟੀ ਹੈ ਉਹ 4 ਤੋਂ 6 ਰੁਪਈਏ ਹੈ, ਔਰ ਜਿਹੜਾ ਇਹਨਾਂ ਨੇ ਕੰਟਰੈਕਟ ਕੀਤਾ ਉਹ 9 ਰੁਪਈਏ ਤੋਂ ਵੱਧ ਨਹੀਂ ਕੋਈ ਦਿੰਦਾ। ਇਹਦੇ ਨਾਲ ਕੀ ਲੜ ਜੁੜ ਜਾਣਗੇ ਕਿਸਾਨ ਦੇ?
ਪਰ ਰਾਜੇਵਾਲ ਸਾਹਿਬ, ਜਿਹੜੇ ਪਿਛਲੀ ਵਾਰ ਲਿੱਤੇ ਨੇ ਉਹ ਰੇਟ ਜਿਹੜੇ ਕੰਪਨੀਆਂ ਨੇ 23 ਰੁਪਏ ਰੱਖੇ ਗਏ ਸੀਗੇ, 24 ਰੁਪਏ ਵੀ ਵਿਕਿਆ। ਇਸ ਵਾਰ ਘਟਾਉਣ ਦਾ ਕਾਰਨ ਕੀ ਹੋ ਸਕਦਾ?
ਕਾਰਨ ਦੋ ਤਿੰਨ ਨੇ। ਇੱਕ ਤਾਂ ਇਹ ਹੈ ਵੀ ਜਦੋਂ ਨਾ ਇੱਕ ਸਾਲ ਕੋਈ ਫਸਲ ਚੰਗੀ ਲੱਗ ਜਾਵੇ, ਸਾਰੇ ਹੀ ਉੱਧਰ ਨੂੰ ਭੱਜ ਤੁਰਦੇ ਨੇ। ਇਸ ਵਾਰੀ ਏਰੀਆ ਅੰਡਰ ਪੋਟੈਟੋ ਬਹੁਤ ਜ਼ਿਆਦਾ ਵੱਧ ਗਿਆ, ਔਰ ਜਿਹੜੀ ਇਹ ਬਿਮਾਰੀ ਆ ਗਈ ਆਲੂ ਨੂੰ, ਉਹ ਇਕੱਲੀ ਆਲੂ ਨੂੰ ਨਹੀਂ ਤਬਾਹ ਕਰ ਰਹੀ। ਅੰਮ੍ਰਿਤਸਰ 'ਚ ਜਾ ਕੇ ਦੇਖੋ, ਉੱਥੇ ਮਟਰ ਦੀ ਫਸਲ ਤਬਾਹ ਹੋ ਗਈ, ਗਾਜਰ ਦੀ ਫਸਲ ਤਬਾਹ ਹੋ ਗਈ। ਇਹ ਸਾਰੀਆਂ ਸਬਜ਼ੀਆਂ ਨੂੰ ਤਬਾਹ ਕਰ ਰਹੀ ਹੈ ਔਰ ਸਾਰੀਆਂ ਸਬਜ਼ੀਆਂ ਦੇ ਰੇਟ ਇਹਦੇ ਨਾਲ, ਆਲੂ ਨਾਲ ਜੁੜੇ ਆ। ਜਦੋਂ ਇਹਦਾ ਰੇਟ ਕ੍ਰੈਸ਼ ਕਰਦਾ, ਬਾਕੀ ਚੀਜ਼ਾਂ ਦੇ ਵੀ ਰੇਟ ਕ੍ਰੈਸ਼ ਕਰਦੇ ਨੇ। ਅੱਜ ਹਰ ਸਬਜ਼ੀ ਕਾਸ਼ਤ ਕਰਨ ਵਾਲਾ ਕਿਸਾਨ ਡੁੱਬਦਾ ਜਾ ਰਿਹਾ ਔਰ ਜਿਹੜੇ ਸਾਨੂੰ ਸਲਾਹਾਂ ਦਿੰਦੇ ਸੀ ਡਾਈਵਰਸੀਫਿਕੇਸ਼ਨ ਵਾਲੇ, ਉਹਨਾਂ ਦਾ ਮੂੰਹ ਬੰਦ ਹੈ। ਸਰਕਾਰ ਨੂੰ ਮਦਦ ਤੇ ਆਉਣਾ ਚਾਹੀਦਾ ਹੈ ਆਪਣੇ ਕਿਸਾਨ ਦੇ, ਤੇ ਸਭ ਤੋਂ ਵੱਡਾ ਵਰਗ ਹੈ। ਜੇ ਇਹਦੀ ਮਦਦ ਨਹੀਂ ਕਰਨੀ ਤਾਂ ਹੋਰ ਕਿਹਦੀ ਕਰੋਗੇ? ਜਿਹੜਾ ਦੇਸ਼ ਲਈ ਅੰਨ ਪੈਦਾ ਕਰਕੇ ਦਿੰਦਾ ਹੈ, ਸਬਜ਼ੀ ਪੈਦਾ ਕਰਕੇ ਦਿੰਦਾ ਹੈ, ਦੁੱਧ ਪੈਦਾ ਕਰਕੇ ਦਿੰਦਾ ਹੈ, ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ।
ਜਿਹੜੇ ਜਮ੍ਹਾਂਖੋਰੀ ਫਿਰ ਇਹਦੀ ਕਾਲਾ ਬਾਜ਼ਾਰੀ ਨਹੀਂ ਸ਼ੁਰੂ ਕਰਨਗੇ ਜੀ?
ਨਹੀਂ, ਆਲੂ ਦੀ ਜਮ੍ਹਾਂਖੋਰੀ ਤਾਂ ਹੁਣ ਕੀ ਕਰਨਗੇ? ਹੁਣ ਤਾਂ ਪਿੱਛੇ ਜਿਹੜੀ ਇੱਕ ਅੱਧੀ ਵੈਰਾਈਟੀ, ਟੇਬਲ ਵੈਰਾਈਟੀ ਰਹਿ ਗਈ, ਬਾਕੀ ਤਾਂ ਸਾਰੀਆਂ ਉੱਡ ਗਈਆਂ। ਹੁਣ ਕਿੱਥੇ ਆਲੂ ਦੇ ਵਿੱਚ ਕੋਈ ਇੱਦਾਂ ਦੀ ਜਮ੍ਹਾਂਖੋਰੀ ਦੀ ਗੱਲ ਲੱਗਦੀ ਨਹੀਂ।
ਤੇ ਹੁਣ ਸਰਕਾਰ ਤੱਕ ਕਿਸ ਤਰ੍ਹਾਂ ਪਹੁੰਚਾਓਗੇ ਕਿਸਾਨਾਂ ਦਾ?
ਨਹੀਂ, ਮੈਂ ਦੱਸਿਆ, ਮੈਂ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ ਤੇ ਪਿਊਸ਼ ਗੋਇਲ ਫੂਡ ਮਿਨਿਸਟਰ ਨੂੰ ਵੀ, ਤੇ ਐਕਸਪੋਰਟ ਖੋਲ੍ਹੋ, ਵਾਘਾ ਬਾਰਡਰ ਖੋਲ੍ਹੋ। ਉਹਦੇ ਨਾਲ ਇੱਕ ਵਾਰੀ ਜਿਹੜੀਆਂ ਕੀਮਤਾਂ ਨੇ ਉਹਨਾਂ ਨੂੰ ਪੁਸ਼ ਮਿਲੇਗਾ। ਜਿਹੜੀ ਥੋੜ੍ਹੀ ਬਹੁਤੀ ਬਚ ਗਈ, ਉਹਦੇ ਨਾਲ ਇਹਨਾਂ ਦਾ ਘਰ ਪੂਰਾ ਹੋ ਜਾਏਗਾ, ਥੋੜ੍ਹਾ ਬਹੁਤਾ ਖਰਚੇ ਪੂਰੇ ਹੋ ਜਾਣਗੇ।
ਤਕਰੀਬਨ 80% ਕਿਸਾਨ ਜਿਹੜੇ ਜਪਤੀ 'ਤੇ ਲੈ ਕੇ ਖੇਤੀ ਕਰਦੇ ਨੇ, ਪਰ ਆਹ ਆਲੂ ਦੀ ਫਸਲ ਕਰਕੇ ਉਹਨਾਂ ਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ। ਕਿਸਾਨਾਂ ਨਾਲ ਗੱਲ ਵੀ ਕੀਤੀ ਹੈ, ਉਹ ਖੁਦਕੁਸ਼ੀ ਤੱਕ ਕਹਿੰਦੇ ਵੀ ਸਾਨੂੰ ਕਰਨੀ ਪੈਂਦੀ ਹੈ, ਪਰ ਹੁਣ ਸਰਕਾਰ ਕਿੱਥੇ ਖੜੂਗੀ?
ਨਹੀਂ, ਸਰਕਾਰ ਵਾਸਤੇ ਕੋਈ, ਦੇਖੋ, ਜਿਹੜੀ ਸਰਕਾਰ ਹਰ ਸਾਲ 2.25 ਤੋਂ 2.5 ਲੱਖ, 3 ਲੱਖ ਕਰੋੜ ਰੁਪਈਆ ਕਾਰਪੋਰੇਟ ਹਾਊਸਿਸ ਦਾ ਕਰਜ਼ੇ ਦਾ ਮੁਆਫ ਕਰੀ ਜਾਂਦੀ ਹੈ, ਆਪਣੇ ਕਿਸਾਨਾਂ ਨੂੰ ਬਚਾਉਣ ਵਾਸਤੇ, ਜਿਹੜੇ ਦੇਸ਼ ਦਾ ਢਿੱਡ ਭਰਦੇ ਨੇ, ਉਹਨਾਂ ਵਾਸਤੇ ਪੈਸਾ ਕਿਉਂ ਨਹੀਂ ਨਿਕਲਣਾ ਚਾਹੀਦਾ ਪੈਸਾ? ਔਰ ਸਾਨੂੰ ਦੇਖਣਾ ਪਏਗਾ ਵੀ ਜਿਹੜਾ ਟੋਟਲ ਬਜਟ ਹੈ, ਉਹਦੇ ਵਿੱਚ ਕਾਰਪੋਰੇਟਸ ਨੂੰ ਕਿੰਨਾ ਜਾਂਦਾ, ਆਮ ਲੋਕਾਂ ਨੂੰ ਕਿੰਨਾ ਜਾਂਦਾ। ਆਮ ਲੋਕਾਂ ਦੀ ਤਾਂ ਪਰਵਾਹ ਹੀ ਨਹੀਂ ਕਿਸੇ ਨੂੰ। ਇਸੇ ਗੱਲ ਦੀ ਤਾਂ ਲੜਾਈ ਹੈ, ਇਸੇ ਲਈ ਤਾਂ ਅਸੀਂ ਇਹਦਾ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਵੀ ਤੁਹਾਡੀ ਪਾਲਿਸੀਜ਼ ਗਲਤ ਨੇ। ਹੁਣ ਉਹ ਹਰ ਚੀਜ਼ ਦਾ ਕਾਰਪੋਰੇਟਾਈਜੇਸ਼ਨ ਕਰਨਾ ਚਾਹੁੰਦੇ ਨੇ। ਹੁਣ ਇਹ ਵੀ ਖੇਤੀ ਵੀ ਉਹ ਕਾਰਪੋਰੇਟਸ ਦੇ ਹੱਥ ਦੇਣਾ ਚਾਹੁੰਦੇ ਨੇ। ਉਹ ਇਹ ਜਿਹੜੇ 200-200, 400-400 ਏਕੜ ਦੀ ਇਕੱਠੇ ਹੋ ਕੇ ਖੇਤੀ ਕਰਦੇ ਨੇ, ਇਹਨਾਂ ਨੂੰ ਜੇ ਇੱਦਾਂ ਡੁੱਬ ਜਾਣਗੇ, ਫਿਰ ਕੰਪਨੀਆਂ ਜਿਹੜੀਆਂ ਸੌਖਾ ਲੈ ਲੈਣਗੀਆਂ ਜ਼ਮੀਨਾਂ, ਇਹਨਾਂ ਤੇ ਖੋਹ ਲੈਣਗੀਆਂ ਆ ਕੇ।
ਤੇ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਮੈਂ ਇਹੋ ਮੈਸੇਜ ਦੇਣਾ ਚਾਹਾਂਗਾ ਵੀ ਜਥੇਬੰਦ ਹੋਏ ਬਿਨਾਂ ਗੁਜ਼ਾਰਾ ਨਹੀਂ ਤੁਹਾਡਾ। ਇੱਕ ਇਹ ਵੀ ਖਿਆਲ ਰੱਖੋ ਵੀ ਸਰਕਾਰ ਦੀਆਂ ਹੀ ਕੁਝ ਜਥੇਬੰਦੀਆਂ ਐਸੀਆਂ ਨੇ ਜਿਨ੍ਹਾਂ ਨੂੰ ਸਰਕਾਰ ਸ਼ਹਿ ਦੇਣ ਲੱਗ ਪਈ, ਉਹ ਲੋਕਾਂ ਨੂੰ ਥਕਾਉਣ ਦਾ ਵੀ ਕੰਮ ਕਰਦੀਆਂ। ਆਪਣੇ ਪਰਾਏ ਦੀ ਪਛਾਣ ਕਰੋ ਔਰ ਲੜਾਈ ਲਈ ਤਿਆਰ ਹੋ। ਬਿਨਾਂ ਲੜਾਈ ਕੀਤਿਆਂ ਕੁਝ ਨਹੀਂ ਪੱਲੇ ਪੈਣਾ।
ਠੀਕ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.